ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰਿਹਾ ਕਰੋ। ਮੈਂ ਤਾਂ ਚੜ੍ਹਦੀ ਕਲਾ 'ਚ ਹੈਗੀ। ਅੱਜ ਆਪਾਂ ਗੱਲ ਕਰਾਂਗੇ ਵੀ ਕਿਸੇ ਬੱਚੀ ਨੇ, ਕਿਸੇ ਭੈਣ ਨੇ, ਕਿਸੇ ਧੀ ਨੇ, ਇਹ ਨਹੀਂ ਪਤਾ ਕਿਹਨੇ ਕਮੈਂਟ ਕੀਤਾ, ਕਮੈਂਟ ਕੀਤਾ ਮੋਬਾਈਲ ਬਾਰੇ ਵੀ ਬੱਚੇ ਮੋਬਾਈਲ ਕਿਉਂ ਲੈਂਦੇ ਆ, ਕਿਉਂ ਬਾਹਲਾ ਵੇਂਹਦੇ ਆ ਮੋਬਾਈਲ ਬੱਚੇ। ਉਹ ਮੈਂ ਤੁਹਾਨੂੰ ਦੱਸਦੀ ਹਾਂ ਪੁੱਤ ਮੋਬਾਈਲ ਦੀ ਗੱਲ। ਤੁਸੀਂ ਬੱਚਿਆਂ ਨੂੰ ਆਪਾਂ ਆਪ ਹੀ ਸਿਖਾਉਂਦੇ ਆ। ਬੱਚੇ ਨੂੰ ਮੋਬਾਈਲ ਦਾ ਕੀ ਪਤਾ ਹੈ? ਜੇ ਆਪਾਂ ਉਹਨੂੰ ਦੇਵਾਂਗੇ, ਫਿਰ ਉਹਨੂੰ ਪਤਾ ਲੱਗੂ। ਫਿਰ ਅੱਜ ਕੱਲ੍ਹ ਕੁੜੀਆਂ ਦੇ ਸੁਭਾਅ ਹੈ ਵੀ ਖੇਡ ਖੂਡ ਤਾਂ ਨਹੀਂ ਕੋਈ ਫੜਾਉਂਦੀ ਬੱਚੇ ਨੂੰ ਤੇ ਮੋਬਾਈਲ ਫੜਾ ਦੇਣਾ, ਲੈ ਵੇਖ ਲਾ। ਜਾਂ ਫਿਰ ਆਪਾਂ ਕੋਲੇ ਬੱਚੇ ਦੇ ਮੋਬਾਈਲ ਵੇਖੀ ਜਾਂਦੇ ਹਾਂ ਤੇ ਬੱਚਾ ਵੀ ਵੇਖੂਗਾ ਮੋਬਾਈਲ, ਉਹਨੂੰ ਵੀ ਪਤਾ ਲੱਗ ਜੂ ਵੀ ਇਹ ਚੀਜ਼ ਵੇਂਹਦੇ ਆ ਇਹ। ਊਂ ਬੱਚੇ ਨੂੰ ਕੋਈ ਪਤਾ ਨਹੀਂ, ਇੰਨਾ ਤਾਂ ਬੱਚੇ ਦਾ ਦਿਮਾਗ ਨਹੀਂ ਹੁੰਦਾ। ਤੇ ਉਹ ਜਦੋਂ ਆਪਾਂ ਵੇਖਦੇ ਹਾਂ ਤੇ ਬੱਚੇ ਦਾ ਵੀ ਜੀਅ ਕਰਦਾ ਵੀ ਵੇਖਾਂ। ਅੱਛਾ, ਫਿਰ ਜਦੋਂ ਬੱਚੀਆਂ ਕੰਮ ਕਰਨ ਉੱਠਦੀਆਂ ਬੇਟੀਆਂ, ਉਦੋਂ ਫਿਰ ਜਾਂ ਗੱਲਾਂ ਕਰਦੀਆਂ, ਮੋਬਾਈਲ ਫੜਾ ਦਿੰਦੀਆਂ ਬੱਚੇ ਨੂੰ, ਜਾਂ ਕੋਈ ਕੰਮ ਕਰਨਾ ਤਾਂ ਵੀ ਮੋਬਾਈਲ ਆਖਦੀਆਂ ਲੈ ਲਾ, ਵੇਖ ਲਾ। ਤੇ ਉਹ ਬੱਚੇ ਨੂੰ ਹੌਲੀ ਹੌਲੀ ਪਤਾ ਲੱਗਣ ਲੱਗ ਜਾਂਦਾ ਵੀ ਇਹਦੇ 'ਚ ਤਾਂ ਬਹੁਤ ਕੁਛ ਚੱਲਦਾ। ਉਹ ਬੱਚਾ ਹੌਲੀ ਹੌਲੀ ਗਿੱਝ ਜਾਂਦਾ ਉਵੇਂ। ਤੇ ਅੱਗੇ ਜਿਹੜੀਆਂ ਬੁੜੀਆਂ ਸੀ, ਵੈਸੇ ਭਾਵੇਂ ਮੋਬਾਈਲ ਹੈ ਨਹੀਂ ਸੀ, ਅੱਗੇ ਤਾਂ ਹੈ ਹੀ ਨਹੀਂ ਸੀ ਮੋਬਾਈਲ, ਪਰ ਅੱਗੇ ਬੁੜੀਆਂ ਐਂ ਕਰਦੀਆਂ ਸੀ, ਬੱਚੇ ਜੇ ਰੋਂਦਾ ਬੱਚਾ ਉਹਨੂੰ ਬੁਰਕੀ ਫੜਾ ਤੀ। ਤੇ ਹੁਣ ਵੀ ਉਵੇਂ ਕਰ ਸਕਦੇ ਹਾਂ ਆਪਾਂ, ਹੁਣ ਕਿਹੜਾ ਆਪਾਂ ਕਰ ਨਹੀਂ ਸਕਦੇ। ਉਹਨੂੰ ਬੁਰਕੀ ਫੜਾ ਤੀ, ਉਹ ਬੱਚਾ 10 ਮਿੰਟ ਉਹ ਬੁਰਕੀ ਤੇ ਹੀ ਜ਼ੋਰ ਲਾਈ ਜਾਂਦਾ, ਉਹੀ ਚੱਬੀ ਜਾਂਦਾ ਹੌਲੀ ਹੌਲੀ। ਉਹਦੇ ਮਾੜੇ ਮੋਟੇ ਦੰਦ ਜਿਹੇ ਹੁੰਦੇ, ਉਹ ਚੱਬੀ ਜਾਂਦਾ, ਸਿੱਟੀ ਜਾਂਦਾ। ਜਾਂ ਫਿਰ ਜੇ ਕਈ ਵਾਰੀ ਬੱਚਾ ਬਾਹਲਾ ਵੀਰ ਜਾਂਦਾ ਤੇ ਬੁੜੀਆਂ ਰੋਟੀ ਬਣਾਉਂਦੀਆਂ, ਜਾਂ ਤਾਂ ਬੁੱਕਲ 'ਚ ਹੀ ਪਾ ਲੈਂਦੀਆਂ ਸੀ। ਚੱਲ ਜੇ ਵੱਡਾ ਹੋ ਜਾਂਦਾ ਸੀ, 2 ਸਾਲ ਦਾ, 2.5 ਸਾਲ ਦਾ, ਫਿਰ ਉਹਨੂੰ ਡੱਕੇ ਤੇ ਚਿੜੀ ਬਣਾ ਕੇ ਦੇ ਦਿੰਦੀਆਂ ਸੀ ਵੀ ਲੈ ਚਿੜੀ ਬਣ ਗਈ, ਇਹਦੇ ਨਾਲ ਖੇਡ ਲਾ। ਚੱਲ ਉਹ ਬੱਚਾ ਲੈ ਕੇ ਉਹ ਭੱਜਿਆ ਫਿਰਦਾ।
ਨਾਲੇ ਤਾਂ ਬੱਚੇ ਦੀ ਕਸਰਤ ਹੁੰਦੀ ਸੀ, ਕਿਉਂਕਿ ਉਹ ਭੱਜਿਆ ਫਿਰਦਾ ਸੀ ਲੈ ਕੇ ਉਹ ਡੱਕਾ ਵੀ ਚਿੜੀ ਮੈਂ ਉਡਾਉਣਾ। ਅਤੇ ਅੱਜ ਕੱਲ੍ਹ ਦੇ ਬੱਚੇ ਪਏ ਰਹਿੰਦੇ ਆ ਬੈੱਡਾਂ 'ਤੇ ਅਤੇ ਛੋਟੀ ਛੋਟੀ ਸੁਭਾਅ ਪੈ ਜਾਂਦਾ ਮੋਬਾਈਲਾਂ ਦਾ ਅਤੇ ਮੋਬਾਈਲ ਵੇਖੀ ਜਾਂਦੇ ਆ। ਨਾਲੇ ਤਾਂ ਬੱਚਿਆਂ ਦੀ ਨਿਗਾਹ ਕਮਜ਼ੋਰ ਹੋ ਜਾਂਦੀ ਆ ਅਤੇ ਨਾਲੇ ਜਿਹੜੀਆਂ ਦਿਮਾਗ ਦੀਆਂ ਨਾੜਾਂ ਉਹ ਵੀ ਕਮਜ਼ੋਰ ਹੁੰਦੀਆਂ। ਜਦੋਂ ਬੱਚੇ ਦਾ ਜ਼ੋਰ ਲੱਗੀ ਜਾਂਦਾ, ਦਿਮਾਗ ਦਾ ਵੀ ਉਹਦਾ ਜ਼ੋਰ ਲੱਗਦਾ, ਸਮਝਦਾ, ਛੋਟਾ ਬੱਚਾ, ਅਤੇ ਨਿਗਾਹ 'ਤੇ ਤਾਂ ਅਸਰ ਪੈਣਾ ਹੀ ਪੈਣਾ। ਅਤੇ ਤੁਸੀਂ ਬੱਚਿਆਂ ਨੂੰ ਮੋਬਾਈਲਾਂ ਤੋਂ ਦੂਰ ਰੱਖੋ। ਮੋਬਾਈਲ ਬੱਚੇ ਨੂੰ ਨਹੀਂ ਦੇਣਾ ਚਾਹੀਦਾ। ਜੇ ਆਪਾਂ ਦੇਈਏ ਨਾ ਤਾਂ ਬੱਚੇ ਨੂੰ ਕੋਈ ਸਮਝ ਨਹੀਂ ਮੋਬਾਈਲ ਦੀ। ਕੋਈ ਖੇਡ ਫੜਾ ਦਿਓ ਬੱਚੇ ਨੂੰ, ਕੋਈ ਹੋਰ ਚੀਜ਼ ਚਲਾ ਦਿਓ ਬੱਚੇ ਨੂੰ। ਅਤੇ ਜਾਂ ਚੱਲ ਬੱਚੇ ਨੂੰ ਤੁਸੀਂ ਚੱਕ ਲਓ, ਬਿੰਦ ਝੱਟ ਚੱਕ ਕੇ ਖਿਡਾ ਲਓ ਬੱਚਾ। ਅੱਗੇ ਜਿਵੇਂ ਬੁੜੀਆਂ ਲੈ ਕੇ ਤੁਰੀਆਂ ਫਿਰਦੀਆਂ ਸੀ, ਨਾਲੇ ਕੰਮ ਕਰਦੀਆਂ ਸੀ, ਰੋਟੀ ਬਣਾਉਣੀ ਬੁੜੀਆਂ ਨੇ ਅੱਗੇ ਅਤੇ ਬੁੱਕਲ 'ਚ ਪਾ ਕੇ ਅਤੇ ਰੋਟੀ ਬਣਾਈ ਜਾਂਦੀਆਂ ਸੀ। ਅਤੇ ਹੁਣ ਤਾਂ ਕੋਈ ਬੁੱਕਲ 'ਚ ਬੱਚੇ ਨੂੰ ਪਾਉਂਦੇ ਹੀ ਨਹੀਂ। ਮੈਂ ਤਾਂ ਕਦੇ ਕਿਸੇ ਦੇ ਬੁੱਕਲ 'ਚ ਬੱਚਾ ਹੀ ਨਹੀਂ ਵੇਖਿਆ। ਬਸ ਬੱਚੇ ਨੂੰ ਪਾਸੇ ਪਾਉਣਾ ਅਤੇ ਮੋਬਾਇਲ ਦੇ ਦੇਣਾ ਅਤੇ ਬਸ ਬੱਚੇ ਨੇ ਫਿਰ ਬੱਚਾ ਮਾਂ ਪਿਓ ਦੀ ਪਰਵਾਹ ਹੀ ਨਹੀਂ ਕਰਦਾ। ਉਹਨੂੰ ਤਾਂ ਮੋਬਾਇਲ ਚਾਹੀਦਾ ਛੋਟੇ ਜਿਹੇ ਬੱਚੇ ਨੂੰ, ਅਤੇ ਮੋਬਾਇਲ ਵੇਖੀ ਜਾਊਗਾ ਬਸ। ਅਤੇ ਉਹ ਫਿਰ ਮਾਂ ਪਿਓ ਨੂੰ ਕੋਈ ਯਾਦ ਨਹੀਂ ਕਰਦਾ ਬੱਚਾ। ਅੱਗੇ ਬੱਚੇ ਸੀ, ਮਾਂ ਪਿਓ ਤੋਂ ਪਾਸੇ ਨਹੀਂ ਸੀ ਹੁੰਦੇ। ਮਾਂ ਨੇ ਕਦੇ ਕੁਛ ਫੜਾ ਤਾ ਬਣਾ ਕੇ, ਕਦੇ ਕੁਛ ਫੜਾ ਤਾ, ਚੱਲ ਬੱਚੇ ਐਂ ਤੁਰੇ ਫਿਰਦੇ ਸੀ। ਅਤੇ ਮੋਬਾਈਲਾਂ ਤੋਂ ਬੱਚਿਆਂ ਨੂੰ ਦੂਰ ਰੱਖੋ। ਅਤੇ ਹੌਲੀ ਹੌਲੀ ਜੇ ਤੁਸੀਂ ਬੱਚਿਆਂ ਦੀ ਆਦਤ ਬਦਲ ਦਿਓਗੇ, ਬੱਚੇ ਨੂੰ ਫੜਾਓ ਹੀ ਨਾ ਮੋਬਾਇਲ, ਫਿਰ ਬੱਚਾ ਕਿੱਥੋਂ ਲਊਗਾ ਮੋਬਾਇਲ? ਇਹ ਆਦਤਾਂ ਤਾਂ ਆਪਣੀਆਂ ਆਪਦੀਆਂ ਹੀ ਮਾੜੀਆਂ, ਬੱਚਿਆਂ ਦਾ ਕੋਈ ਕਸੂਰ ਨਹੀਂ। ਆਪਾਂ ਆਪ ਹੀ ਬੱਚਿਆਂ ਨੂੰ ਗਿਝਾਉਂਦੇ ਹਾਂ, ਮੋਬਾਇਲ ਫੜਾਉਂਦੇ ਹਾਂ। ਅਤੇ ਬੱਚਿਆਂ ਨੂੰ ਥੋੜ੍ਹਾ ਜਿਹਾ ਮੋਬਾਇਲ ਤੋਂ ਪਾਸੇ ਹੀ ਰੱਖਣਾ ਚਾਹੀਦਾ, ਕਿਉਂਕਿ ਅਸਰ ਬਹੁਤ ਪੈਂਦਾ ਬੱਚੇ ਦੀ ਸਰੀਰ 'ਤੇ। ਅਤੇ ਪਏ ਬੱਚੇ ਤੋਂ ਤਾਂ ਭਾਵੇਂ ਸਾਰਾ ਦਿਨ ਮੋਬਾਇਲ ਹੈ, ਸਾਰਾ ਦਿਨ ਹੀ। ਉਹ ਮੇਰੇ ਭਾਣਜੇ ਦਾ ਮੁੰਡਾ, ਉਹ ਵੀ ਮੂਧਾ ਪੈ ਜੂਗਾ ਅਤੇ ਮੋਬਾਇਲ ਪਿੱਛੇ ਇੰਨਾ ਕਲੇਸ਼ ਕਰਦਾ ਉਹ, ਅਤੇ ਪਿਆ ਮੂਧਾ ਬਸ ਵੇਖੀ ਜਾਊ ਭਾਵੇਂ ਸਾਰਾ ਦਿਨ, ਨਾ ਉਹਨੂੰ ਰੋਟੀ ਦਿਓ, ਨਾ ਉਹਨੂੰ ਚਾਹ ਦਿਓ। ਬੱਚਿਆਂ ਨੂੰ ਕੋਈ ਖਾਣ ਪੀਣ ਦੀ ਪਰਵਾਹ ਨਹੀਂ, ਪਰ ਮੋਬਾਇਲ ਜ਼ਰੂਰ ਚਾਹੀਦਾ। ਇੰਨਾ ਬੱਚੇ ਗਿੱਝ ਗਏ ਮੋਬਾਇਲਾਂ 'ਤੇ, ਅਤੇ ਪਰ ਮਾੜਾ ਅਸਰ ਪਊਗਾ ਬੱਚਿਆਂ 'ਤੇ ਇਹ। ਅਤੇ ਮੋਬਾਇਲ ਤੋਂ ਬੱਚੇ ਨੂੰ ਪਾਸੇ ਰੱਖੋ, ਘੱਟ ਤੋਂ ਘੱਟ, ਨਹੀਂ ਦੇਣਾ ਹੀ ਨਹੀਂ ਚਾਹੀਦਾ, ਗਿਝਾਓ ਹੀ ਨਾ।
ਤੇ ہن ਦੇਖੋ, ਮੇਰਾ ਛੋਟਾ ਭਾਣਜਾ, ਉਹ ਮੋਬਾਈਲ ਦਿੰਦਾ ਹੀ ਨਹੀਂ ਆਪਦੇ ਮੁੰਡੇ ਨੂੰ, ਵਿਖਾਉਂਦਾ ਹੀ ਨਹੀਂ। ਪਰ ਉਹ ਬੱਚੇ ਦਾ ਜੀਅ ਬਹੁਤ ਕਰਦਾ, ਪਰ ਉਹ ਆਪਦੇ ਪਾਪਾ ਤੋਂ ਡਰਦਾ ਵੀ ਮੈਨੂੰ ਝਿੜਕੂਗਾ। ਚੱਲ ਹੋ ਸਕਦਾ ਖਬਰਾਂ ਉਹ ਨਾ ਹੀ ਲਵੇ। ਤੇ ਵੇਖੋ ਹੁਣ ਕਿੰਨਾ ਕੁ ਚਿਰ ਨਹੀਂ ਲੈਂਦਾ ਉਹ। ਉਹਦਾ ਜੀ ਤਾਂ ਕਰਦਾ ਵੇਖਣ ਨੂੰ, ਪਰ ਡਰਦਾ ਹੈ। ਚੱਲ ਜੇ ਡਰਦਾ ਹੀ ਪਾਸੇ ਹੋ ਜੂਗਾ ਮੋਬਾਈਲ ਤੋਂ ਤਾਂ ਵਧੀਆ ਰਹੂਗਾ। ਤੇ ਮੋਬਾਈਲ ਦੇ ਜਿਹੜੇ ਅਸਰ ਹੈ, ਇਹ ਮਾੜੇ ਆ ਬੱਚਿਆਂ 'ਤੇ। ਤੇ ਹੋਰ ਇੱਕ ਬੱਚੀ ਨੇ ਕਮੈਂਟ ਕੀਤਾ ਸੀ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਉਹ ਬੱਚੀ ਨੇ ਕਿਹਾ ਢੁੰਡਰੀ ਬਾਰੇ ਵੀ ਬੀਬੀ, ਉਹਨੇ ਕਮੈਂਟ ਕਰ ਲਿਆ, "ਬੀਬੀ, ਮੇਰੇ ਢੁੰਡਰੀ ਬਹੁਤ ਪੈਂਦੀ ਹੈ।" ਤੇ ਉਹ ਬੇਟੇ ਐਂ ਹੈ, ਢੁੰਡਰੀ ਕਈ ਵਾਰੀ ਜਦੋਂ ਆਪਾਂ ਜਾਂ ਕਿਤੇ ਉੱਚੇ ਨੀਵੇਂ ਥਾਂ ਪੈਰ ਵੱਜਦਾ, ਉਦੋਂ ਆਪਣੇ ਢੁੰਡਰੀ ਪੈਂਦੀ ਹੈ। ਤੇ ਬਾਕੀ ਐਂ ਹੈ, ਢੁੰਡਰੀ ਦਾ ਇਲਾਜ ਤਾਂ ਇਹੀ ਹੈ। ਆਹ ਅੱਜ ਜਸਕਰਨ ਦੇ ਸਕੂਲ 'ਚ ਇੱਕ ਮੈਡਮ ਦੇ ਢੁੰਡਰੀ ਪੈ ਗਈ ਸੀ। ਉਹ ਜਸਕਰਨ ਨੂੰ ਆਂਹਦੀ, ਮੈਂ ਕਿ ਅੱਜ ਡਾਕਟਰ ਕੋਲ ਜਾਣਾ ਹੈ ਹਸਪਤਾਲ, ਤੇ ਕਿ ਮੇਰੇ ਨਾ ਦਰਦ ਬਾਹਲਾ ਹੁੰਦਾ ਹੈ। ਤੇ ਉਹ ਜਦੋਂ ਮੇਰੇ ਕੋਲ ਆ ਕੇ ਗੱਲ ਕੀਤੀ, ਮੈਂ ਆਖਿਆ ਉਹਦੇ ਤਾਂ ਢੁੰਡਰੀ ਆ, ਢੁੰਡਰੀ ਆ ਉਹਦੇ, ਦਰਦ ਨਹੀਂ। ਆਂਹਦੀ ਮੇਰੇ ਪਿੱਠ 'ਚ ਦਰਦ ਬਾਹਲਾ ਹੈ। ਮੈਂ ਆਖਿਆ ਉਹਦੇ ਢੁੰਡਰੀ ਪਈ ਆ, ਢੁੰਡਰੀ ਕਢਾਉਣੀ ਪਊਗੀ। ਇਹ ਮੈਂ ਤੁਹਾਨੂੰ ਦੱਸਦੀ ਹਾਂ ਢੁੰਡਰੀ ਦਾ। ਢੁੰਡਰੀ ਤੁਸੀਂ ਪਾਵੇ ਤੇ ਬਹਿ ਜਾਓ। ਜੇ ਤਾਂ ਲੋਹੇ ਦਾ ਮੰਜਾ ਹੈ, ਉਹ ਪਾਵੇ ਪਤਲੇ ਹੁੰਦੇ ਆ, ਉਹਦੇ ਤੇ ਛੇ ਸੱਤ ਲੜ ਕਰਕੇ ਚੁੰਨੀ ਦੇ ਉਹਦੇ 'ਚ ਰੱਖ ਕੇ ਬਹਿ ਜਾਓ। ਤੇ ਪੰਜ ਸੱਤ ਵਾਰੀ ਬੈਠੋ, ਉੱਠ ਖੜੋ, ਬਹਿ ਜਾਓ, ਉੱਠ ਖੜੋ, ਬਹਿ ਜਾਓ। ਫੇਰ ਤੁਸੀਂ ਇਹਦੇ ਨਾਲ ਤੁਹਾਡੀ ਢੁੰਡਰੀ ਠੀਕ ਹੋ ਜੂਗੀ। ਢੁੰਡਰੀ ਦਾ ਇਹੀ ਇਲਾਜ ਹੈ। ਤੇ ਜੇ ਲੱਕੜ ਦਾ ਮੰਜਾ ਹੈ ਤੇ ਉਹਦੇ ਪਾਵੇ ਤਾਂ ਵੇਲੇ ਮੋਟੇ ਹੁੰਦੇ ਆ, ਉਹਦੇ ਤੇ ਬਹਿ ਜਾਓ ਪਾਵੇ ਤੇ, ਤੇ ਉਹਦੇ ਨਾਲ ਢੁੰਡਰੀ ਠੀਕ ਹੋ ਜਾਂਦੀ ਹੈ। ਤੇ ਦਿਨ ਵਿੱਚ ਦੀ ਦੋ ਤਿੰਨ ਵਾਰੀ ਐਂ ਕਰ ਲਓ, ਬਹਿ ਜਾਓ ਤੇ ਠੀਕ ਹੋ ਜੂ। ਉਹ ਜਿਹੜੀ ਮੈਡਮ ਸੀ, ਉਹ ਆਂਹਦੀ ਮੈਂ ਤਾਂ ਡਾਕਟਰ ਕੋਲ ਜਾਣਾ ਸੀ ਤੇ ਮੈਂ ਤਾਂ ਠੀਕ ਹੋ ਗਈ ਅੱਗੇ, ਵੀ ਮੈਨੂੰ ਤਾਂ ਆਰਾਮ ਹੀ ਆ ਗਿਆ, ਮੇਰੇ ਤਾਂ ਪਿੱਠ 'ਚ ਦਰਦ ਬਾਹਲਾ ਹੁੰਦਾ ਸੀ ਤੇ ਮੈਂ ਤਾਂ ਕਿ ਬੀਬੀ ਨੇ ਬਚਾ ਤਾ। ਤੇ ਇਹ ਤੁਸੀਂ ਕਰਕੇ ਵੇਖ ਲਿਓ, ਠੀਕ ਹੋ ਸਕਦਾ। ਫਿਰ ਨਾ ਠੀਕ ਲੱਗੇ ਤੁਹਾਨੂੰ ਤਾਂ ਤੁਸੀਂ ਡਾਕਟਰ ਦੇ ਵੀ ਜਾ ਸਕਦੇ ਹੋ। ਪਰ ਇਹ ਅੱਗੇ ਤਾਂ ਬੁੜੀਆਂ ਦੇ ਇਹੀ ਇਲਾਜ ਹੁੰਦੇ ਸੀ। ਆਈਂ ਬੁੜੀਆਂ ਬਸ ਪਾਵੇ ਤੇ ਬਹਿ ਗਈਆਂ ਜਾਂ ਆਹ ਪਾਥੀ ਤੇ ਵੀ ਬਹਿ ਜਾਂਦੀਆਂ ਸੀ, ਪਾਥੀ ਤੇ ਬਹਿ ਜਾਂਦੀਆਂ ਸੀ ਤੇ ਢੁੰਡਰੀ ਠੀਕ ਹੋ ਜਾਂਦੀ ਸੀ। ਤੇ ਵੀ ਚੱਲ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਤਾਂ ਨਹੀਂ ਪਤਾ, ਪਰ ਢੁੰਡਰੀ ਦਾ ਤਾਂ ਇਲਾਜ ਇਹੀ ਹੈ। ਤੇ ਡਾਕਟਰਾਂ ਨੂੰ ਵੀ ਨਹੀਂ ਪਤਾ ਲੱਗਦਾ ਢੁੰਡਰੀ ਦਾ ਵੀ ਢੁੰਡਰੀ ਆ। ਉਹ ਆਖਣਗੇ ਐਕਸਰਾ ਕਰਾ ਲਓ। ਚਲੋ ਉਹਨਾਂ ਨੇ ਫਿਰ ਆਪ ਦਾ ਇਲਾਜ ਕਰਨਾ ਹੈ, ਇਹ ਦੇਸੀ ਨੁਕਤਾ ਹੈ। ਫਿਰ ਉਹ ਤਾਂ ਐਕਸਰਾ ਵੇਖ ਕੇ ਦੱਸਣਗੇ ਡਾਕਟਰ ਤਾਂ। ਤੇ ਉਹਨਾਂ ਨੇ ਪੜ੍ਹਾਈਆਂ ਕੀਤੀਆਂ, ਉਹਨਾਂ ਦੇ ਆਪ ਦੇ ਇਲਾਜ ਹੈ, ਉਹਨਾਂ ਨੇ ਵੀ ਦਵਾਈਆਂ ਦੇਣੀਆਂ ਹੀ ਹੈ ਜਿਹੜੀਆਂ ਉਹਨਾਂ ਨੂੰ ਠੀਕ ਲੱਗਦੀਆਂ। ਹਾਂ, ਕੋਈ ਮਾੜੀ ਨਹੀਂ ਦਵਾਈ ਉਹ ਡਾਕਟਰਾਂ ਦੀ। ਤੇ ਫਿਰ ਉਹਨਾਂ ਨੂੰ ਆਪਾਂ ਫਿਰ ਐਕਸਰੇ ਤੋਂ ਬਿਨਾਂ ਬਿਮਾਰੀ ਦਾ ਪਤਾ ਨਹੀਂ ਲੱਗਦਾ। ਪਰ ਦੇਸੀ ਨੁਕਤਿਆਂ ਦੇ ਤਾਂ ਕਿਹੜੇ ਐਕਸਰੇ ਆ, ਉਹ ਤਾਂ ਫਿਰ ਐਂ ਦੱਸਣੇ ਆ ਉਹਨਾਂ ਨੇ ਤਾਂ। ਪਰ ਢੁੰਡਰੀ ਇੱਥੋਂ ਠੀਕ ਹੋ ਜੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੀਆਂ ਲੰਮੀਆਂ ਉਮਰਾਂ ਕਰੇ। ਕਮੈਂਟ ਕਰਦਿਆ ਕਰੋ। ਤੇ ਜੇ ਤੁਸੀਂ ਪੰਜਾਬੀ 'ਚ ਕਮੈਂਟ ਕਰੋ ਤਾਂ ਫਿਰ ਬੱਚਿਓ ਮੈਂ ਤੁਹਾਡੇ ਕਮੈਂਟ ਪੜ੍ਹ ਵੀ ਸਕਦੀ ਹਾਂ, ਫਿਰ ਮੈਂ ਆਪ ਪੜ੍ਹ ਕੇ ਤੁਹਾਨੂੰ ਜਵਾਬ ਦੇ ਸਕਦੀ ਹਾਂ। ਪਰ ਇਹ ਤਾਂ ਫਿਰ ਮੇਰੀ ਬੇਟੀ ਦੱਸਦੀ ਹੈ ਨਾ ਮੈਨੂੰ ਅੰਗਰੇਜ਼ੀ ਵਾਲੇ ਤਾਂ ਵੀ ਆਹ ਕਮੈਂਟ ਆਇਆ। ਤੇ ਪਹਿਲਾਂ ਤਾਂ ਉਹਨੇ ਦੱਸਿਆ ਹੀ ਨਹੀਂ ਸੀ ਮੈਨੂੰ। ਚਲੋ ਉਹਨੇ ਕੱਲ੍ਹ ਦੱਸਤਾ ਤੇ ਕੱਲ੍ਹ ਮੇਰਾ ਮਨ ਉਹ ਐਡਾ ਉਦਾਸ ਹੋਇਆ। ਤੇ ਚਲੋ ਠੀਕ ਆ, ਹੋਰ ਆਪਾਂ ਵਲੌਗ ਬਣਾਵਾਂਗੇ। ਵਧੀਆ ਵਧੀਆ ਕਮੈਂਟ ਪਾਇਓ ਤੇ ਮੈਂ ਕਮੈਂਟਾਂ ਦੇ ਜਵਾਬ ਵੀ ਦੇਵਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।